ਜੋ ਕੁਝ ਸੀ ਉਹੀ ਤੇਰੇ ਕੋਲੇ ਹੈ, ਸੁਪਨੇ ਵਾਲਾ ਤੇਰੇ ਕੋਲੇ ਕੁਝ ਨਹੀਂ। ਸੁਪਨੇ ਹੱਬ ਰੰਗ ਮਾਣਿਆ, ਮਿੱਠੜਾ ਲੱਗੜਾ ਮੋਹ। ਕਹਿੰਦੇ ਬੜਾ ਮਿੱਠਾ ਜਿਹਾ ਲੱਗਿਆ, ਨਜ਼ਾਰਾ ਜਿਹਾ ਆਇਆ ਸੁਪਨੇ 'ਚ, ਆਨੰਦ ਜਿਹਾ ਤੇ ਆਉਂਦਾ ਹੈ ਨਾ। ਰਾਤੀ ਮੈਨੂੰ ਸੁਪਨਾ ਆਇਆ, ਜਿਸ ਸੁਪਨੇ ਨੇ ਆ ਬਾਣੀ ਦੀ ਵਿਚਾਰ ਲਿਆਂਦੀ ਹੈ। ਸੁਪਨਾ ਆਇਆ ਕਿਤੇ ਅਸੀਂ ਗਏ, ਮੇਰੇ ਪ੍ਰਚਾਰਕ ਦੋਸਤ ਵੀ ਨੇ, ਹੋਰ ਦੋਸਤ ਨੇ, ਕਿਸੇ ਧਾਰਮਿਕ ਸਥਾਨ ਤੇ ਗਏ ਆ, ਬੜੀ ਰੌਣਕ ਹੈ, ਪਰ ਕਹਾਣੀ ਕੀ ਬਣ ਗਈ, ਉੱਥੇ ਇੱਕ ਅਸਲੀ ਹੀਰਾ ਹੈ, ਬਾਕੀ ਨਕਲੀ ਨੇ, ਸਾਰੇ ਦਿਸ ਰਹੇ ਨੇ ਸੋਹਣੇ ਸੋਹਣੇ। ਜਦੋਂ ਸਾਰੇ ਜਾਣੇ ਉਧਰ ਦੇਖ ਕੇ ਵਧੇਗਾ, ਜਾ ਕੇ ਉਹਨਾਂ ਹੀਰੇ ਨੂੰ ਹੱਥ ਲਾਇਆ, ਜਿਹੜੇ ਨਕਲੀ ਸੀ ਉਹ ਫਟਦੇ ਗਏ, ਉਹ ਗੁਬਾਰੇ ਵਾਂਗ ਸੀ, ਅਸਲੀ ਮੇਰੇ ਹੱਥ ਲੱਗ ਗਿਆ। ਹੁਣ ਅਸਲੀ ਹੱਥ ਲੱਗ ਗਿਆ, ਪਰ ਮਨ 'ਚ ਡਰ ਵੀ ਜਿਹਾ ਪੈ ਗਿਆ, ਇਹਨਾਂ ਨੂੰ ਮਿਲਿਆ ਨਹੀਂ, ਮੈਨੂੰ ਮਿਲ ਗਿਆ, ਹੁਣ ਕੀ ਬਣੇਗਾ। ਚਲੋ ਸੁਪਨੇ ਥੋੜ੍ਹਾ ਥੋੜ੍ਹਾ ਉਹਨੂੰ ਕੋਲੇ ਰੱਖਿਆ, ਅੱਗੇ ਵਧੇ, ਅੱਗੇ ਇੱਕ ਜਗ੍ਹਾ ਤੇ ਬੈਠੇ, ਉੱਥੇ ਸੋਨੇ ਦੇ ਸਿੱਕੇ ਨੇ, ਸਾਰਿਆਂ ਨੂੰ ਤਿੰਨ ਤਿੰਨ ਲੱਗੇ ਹੱਥ, ਮੈਨੂੰ ਚਾਰ ਲੱਗ ਗਏ, ਚਾਰ ਸਿੱਕੇ ਲੱਗ ਗਏ। ਬੜਾ ਖੁਸ਼ ਮਨ ਕਰਕੇ, ਕਿਆ ਕਮਾਲ ਹੈ, ਇੰਨਾ ਕੁਝ ਆ ਗਿਆ ਕੋਲੇ। ਪਰ ਉਸ ਤੋਂ ਬਾਅਦ ਵਿੱਚ ਜਦੋਂ ਅਸੀਂ ਤੁਰੇ, ਕੁਝ ਜਾਣੇ ਵਿਛੜ ਗਏ, ਕੁਝ ਨਾਲੋਂ ਵਿਛੜ ਗਏ ਨੇ, ਇੱਕ ਦੋ ਨਾਲ ਨੇ, ਜਿਹੜੇ ਨਾਲ ਨੇ ਉਹਨਾਂ ਨੂੰ ਰਸਤਾ ਨਹੀਂ ਪਤਾ। ਮੇਰੇ ਕੋਲੇ ਵੀ ਰਸਤਾ ਯਾਦ ਨਹੀਂ, ਮੈਂ ਆਪਣੇ ਮੋਬਾਈਲ 'ਚ ਸੁਪਨੇ 'ਚ ਰਸਤਾ ਲੱਭਦਾ, ਪਰ ਰਸਤਾ ਲੱਭਦਾ ਨਹੀਂ। ਕੋਈ ਬਜ਼ੁਰਗ ਮਿਲਿਆ, ਉਹਨੂੰ ਪੁੱਛਿਆ, ਉਹਨੇ ਕਿਹਾ ਜਾਣਾ ਕਿੱਥੇ ਭਲਾ ਇਹ ਦੱਸੋ। ਹੁਣ ਇਹ ਵੀ ਨਹੀਂ ਯਾਦ ਜਾਣਾ ਕਿੱਥੇ ਹੈ। ਬੜੇ ਪਰੇਸ਼ਾਨ, ਟੈਨਸ਼ਨ, ਮਾਰਗ ਕਿਸੇ ਤੇ ਨਹੀਂ ਪਹੁੰਚੇ, ਉੱਥੇ ਹੀ ਉਲਝ ਗਏ। ਕਿਉਂ? ਰਸਤਾ ਹੀ ਭੁੱਲ ਗਿਆ, ਜਾਣਾ ਕਿੱਥੇ ਸੀ। ਜਦੋਂ ਸਵੇਰ ਉੱਠੀ ਆ, ਸਵੇਰ ਵੇਲੇ ਇਹ ਸਾਰਾ ਸੁਪਨਾ ਆਇਆ। ਤੇ ਬਾਣੀ ਅਸੀਂ ਕਿਉਂ ਪੜ੍ਹਦੇ ਹਾਂ, ਬਾਣੀ ਅਸੀਂ ਕਿਉਂ ਸਮਝਦੇ ਹਾਂ? ਕਿਉਂਕਿ ਬਾਣੀ ਸਾਨੂੰ ਮਾਰਗਦਰਸ਼ਨ ਦਿੰਦੀ ਹੈ। ਜਦੋਂ ਉੱਠਿਆ ਉਹ ਦੁਚਿੱਤਾਪਨ ਚੱਲ ਰਿਹਾ ਭਈ ਇੰਨਾ ਕੁਝ ਕੋਲੇ ਹੋਣ ਦੇ ਬਾਵਜੂਦ ਮੈਂ ਮਾਰਗ ਤੇ ਕਿਉਂ ਨਹੀਂ ਪਹੁੰਚ ਸਕਿਆ, ਮੈਂ ਆਪਣੇ ਘਰ ਕਿਉਂ ਨਹੀਂ ਪਹੁੰਚ ਸਕਿਆ, ਇਹ ਤਾਂ ਸਾਰਾ ਕੁਝ ਅਧੂਰਾ ਕਿਉਂ ਰਹਿ ਗਿਆ। ਕੋਲੇ ਹੀਰਾ ਵੀ ਹੈ, ਸੋਨਾ ਵੀ ਹੈ, ਪਰ ਘਰ ਕੋਲੇ ਨਹੀਂ, ਘਰ ਦਾ ਐਡਰੈਸ ਵੀ ਭੁੱਲ ਗਿਆ। ਤੇ ਉੱਠਦਿਆਂ ਸਾਰ ਪਾਤਸ਼ਾਹ ਜੀ ਨੇ ਚੇਤਾ ਕਰਾਇਆ, ਰੈਣ ਗਵਾਈ ਸੋਏ ਕੇ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਇਹ ਹੀਰੇ ਵਾਲਾ ਜਨਮ ਸੀ, ਕੌਡੀਆਂ ਦੇ ਭਾਅ ਗਵਾਚਣ ਲੱਗ ਪਿਆ। ਸਾਰਾ ਕੁਝ ਕੋਲੇ ਸੰਸਾਰ ਦਾ, ਪਰ ਇਧਰੋਂ ਭੁੱਲ ਗਿਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਉਹ ਜਿਸ ਦੀ ਜੋਤ ਸਾਂ, ਉਹ ਐਡਰੈਸ ਹੀ ਭੁੱਲ ਗਿਆ, ਉਹ ਚੇਤਾ ਹੀ ਨਹੀਂ ਆਇਆ। ਸਾਰੀ ਰਾਤ ਕਿੰਨਾ ਕੁਝ ਕੋਲੇ ਹੈ, ਸੁਪਨੇ ਦਾ ਹੀਰੇ ਸੋਨਾ, ਦੋਸਤ ਮਿੱਤਰ ਵੀ ਕੁਝ ਹੈਗੇ ਨੇ, ਪਰ ਮਾਰਗ ਨਹੀਂ ਹੈਗਾ, ਪਹੁੰਚਣਾ ਕਿੱਥੇ ਉਹ ਨਹੀਂ ਕੋਲੇ ਹੈਗਾ। ਦੱਸਣ ਵਾਲਾ ਵੀ ਕੋਲੇ ਖੜਾ ਹੈ ਕਿ ਦੱਸੋ ਕਿਹੜਾ ਰਸਤਾ ਪੁੱਛਣਾ ਹੈ, ਪਰ ਰਸਤਾ ਨਹੀਂ ਪਤਾ। ਬਸ ਇਦਾਂ ਹੀ ਗੁਰੂ ਨਾਨਕ ਸਾਡੇ ਕੋਲੇ ਰਸਤਾ ਦੱਸਣ ਵਾਲਾ ਆ, 35 ਮਹਾਂਪੁਰਖ ਸਾਡੇ ਕੋਲੇ ਰਸਤਾ ਦੱਸਣ ਵਾਲੇ ਨੇ। ਅਸੀਂ ਇੰਨੇ ਕੁ ਦੁਨੀਆ ਦੇ ਮੋਹ ਮਮਤਾ ਦੇ ਵਿੱਚ ਗਲਤਾਨ ਹੋ ਗਏ, ਜੇ ਅਸੀਂ ਗੁਰੂ ਕੋਲੇ ਆਉਂਦੇ ਵੀ ਹਾਂ, ਗੁਰੂ ਕਹਿੰਦਾ ਹਾਂ ਦੱਸ ਕਿੱਥੇ ਜਾਣਾ, ਸਾਨੂੰ ਐਡਰੈਸ ਹੀ ਨਹੀਂ ਚੇਤਾ। ਅਸੀਂ ਦੱਸੀਏ ਕੀ, ਜਿੰਨਾ ਚਿਰ ਸਾਨੂੰ ਐਡਰੈਸ ਨਹੀਂ ਪਤਾ, ਉਸ ਐਡਰੈਸ ਦਾ ਨਾ ਪਤਾ ਹੋਣ ਕਰਕੇ ਅਸੀਂ ਉਹਨਾਂ ਨੂੰ ਪੁੱਛੀਏ ਕੀ ਵੀ ਪਹੁੰਚਣਾ ਕਿੱਥੇ ਹੈ। ਸਾਡੀ ਜ਼ਿੰਦਗੀ ਦਾ ਇਦਾਂ ਦਾ ਸਿਸਟਮ ਬਣ ਗਿਆ। ਬਾਣੀ ਇਸ ਕਰਕੇ ਪੜ੍ਹਨੀ ਹੈ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ। ਇਹ ਬਾਣੀ ਚੇਤੇ ਕਰਾਉਂਦੀ ਰਹਿੰਦੀ ਹੈ ਕਿ ਆਇਆ ਤੂੰ ਲਾਹਾ ਲੈਣ ਸੀ, ਲੱਗ ਕਿਹੜੇ ਕੰਮ 'ਚ ਗਿਆ। ਆ ਜ਼ਿੰਦਗੀ ਰੂਪੀ ਰਾਤ ਮੁੱਕ ਚੱਲੀ ਓ, ਆ ਸੁਪਨਿਆਂ ਦੀ ਦੁਨੀਆ 'ਚੋਂ ਬਾਹਰ ਨਿਕਲ, ਇਹਨਾਂ ਦੇ ਵਿੱਚ ਤੇਰੇ ਆਨੰਦ ਨਹੀਂ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਆ ਤੇਰਾ ਮਨੋਰਥ ਈ, ਇਹ ਤੇ ਤੁਰ, ਪਰ ਤੇਰੀ ਅਵਸਥਾ ਕੀ ਬਣ ਗਈ? ਕਹਿੰਦੇ ਸੁਪਨੇ ਹੱਬ ਰੰਗ ਮਾਣਿਆ, ਮਿੱਠੜਾ ਲੱਗੜਾ ਮੋਹ। ਸੁਪਨੇ 'ਚ ਬੜਾ ਆਨੰਦ ਮਾਣਿਆ, ਬੜਾ ਖੁਸ਼ ਹੋਇਆ ਵੀ ਮੇਰੇ ਕੋਲੇ ਇੰਨਾ ਕੁਝ ਹੈ, ਪਰ ਉਸ ਮੋਹ ਦੇ ਵਿੱਚ ਲੱਗ ਪਿਆ ਤੇ ਪੱਲੇ ਕੱਖ ਨਹੀਂ ਰਿਹਾ। ਨਾਨਕ ਨਾਮ ਵਿਹੂਣੀਆ ਸੁੰਦਰ ਮਾਇਆ ਧਰੋ। ਪਾਤਸ਼ਾਹ ਕਹਿੰਦੇ, ਹੇ ਨਾਨਕ, ਹਰੀ ਨਾਮ ਤੋਂ ਬਿਨਾਂ ਸੋਹਣੀ ਮਾਇਆ ਇੱਕ ਧੋਖਾ ਹੈ। ਇਹ।